ਹੋ ਰਿਹਾ ਕੈਨੇਡਾ ਦੇ ਵਿੱਚ, ਕੈਲਗਰੀ ਸ਼ਹਿਰ ਦੇ ਵਿੱਚ, ਤੇ ਉੱਥੇ ਜਿਹੜਾ ਕਾ- ਕਾਫੀ ਜਿਹੜੇ ਸ- ਦੇਸ਼ਾਂ ਦੇ ਜਿਹੜੇ ਪ੍ਰੈਜ਼ੀਡੈਂਟ ਆਏ ਆ, ਕੋਈ ਪ੍ਰਧਾਨ ਮੰਤਰੀ ਆਏ ਆ, ਪਰ ਜਿਹੜੇ ਅ, ਅਮਰੀਕਾ ਦੇ ਰਾਸ਼ਟਰਪਤੀ Trump ਸਾਹਿਬ ਜੀ ਉਹਨੂੰ ਵਿੱਚੇ ਛੱਡ ਕੇ ਵਾਪਸ ਮੁੜ ਗਏ ਜੀ।
ਅਸਲ ਦੇ ਵਿੱਚ Trump ਸਾਹਿਬ ਜੋ ਮਾਣ ਸਤਿਕਾਰ ਭਾਲਦੇ ਸੀ, ਉੱਥੇ ਉਹਨਾਂ ਨੂੰ ਮਿਲਿਆ ਨਹੀਂ।
ਹੂੰ
ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅ, ਅਮਰੀਕਾ ਇਹ ਚਾਹੁੰਦਾ ਹੈ ਕਿ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਬਣਾ ਲਿਆ ਜਾਵੇ, ਤੇ ਉਹਨਾਂ ਨੇ ਓਪਨਲੀ ਇੱਕ ਵਾਰੀ ਬਿਆਨ ਵੀ ਦਿੱਤਾ ਸੀ ਕਿ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੂੰ ਇੱਥੇ ਗਵਰਨਰ ਲਾ ਦਿਆਂਗੇ ਤੇ ਇਕਵੰਜਵਾਂ ਜਿਹੜਾ ਹੈਗਾ ਸੂਬਾ ਬਣਾਇਆ ਜਾਵੇ ਕੈਨੇਡਾ ਨੂੰ।
ਜੀ।
ਉਸ ਵੇਲੇ ਜਸਟਿਨ ਟਰੂਡੋ ਨੇ ਵੀ ਥੋੜਾ ਬਹੁਤਾ ਵਿਰੋਧ ਕੀਤਾ ਸੀ, ਲੇਕਿਨ ਪਿਛਲੀ ਇਲੈਕਸ਼ਨ ਬਾਰੇ ਮੇਰੇ ਨਾਲੋਂ ਤੁਸੀਂ ਬਿਹਤਰ ਜਾਣਦੇ ਹੋ ਕਿਉਂਕਿ ਤੁਸੀਂ ਕੈਨੇਡਾ 'ਚ ਬੈਠੇ ਹੋ।
ਹੂੰ ਹੂੰ ਹੂੰ
ਲੱਗਦਾ ਸੀ ਉਸ ਵੇਲੇ ਕਿ ਸ਼ਾਇਦ ਜਿਹੜੀ ਹੈਗੀ ਹੈ ਇਹ ਪਾਰਟੀ, ਟਰੂਡੋ ਵਾਲੀ ਪਾਰਟੀ ਜਾਂ ਮਿਸਟਰ ਕਾਰਨੀ ਵਾਲੀ ਪਾਰਟੀ, ਇਹ ਚੋਣਾਂ ਹਾਰ ਜੇ ਤੇ ਚੋਣਾਂ ਜਿੱਤ ਸਕਦੀ ਹੈ ਉੱਥੇ ਇਹਨਾਂ ਦੇ ਵਿਰੋਧ ਵਾਲੀ ਪਾਰਟੀ।
ਜੀ ਹੂੰ ਹੂੰ
ਲੇਕਿਨ ਜਿਹੜੀ ਇਹਨਾਂ ਦੀ ਸੋਚ ਸੀ Trump ਸਾਹਿਬ ਦੀ, ਜਿਸ ਢੰਗ ਦੇ ਨਾਲ ਇਹ ਮਤਲਬ ਇਹਨੂੰ ਆਪਣਾ ਸੂਬਾ ਬਣਾਉਣਾ ਚਾਹੁੰਦੇ ਸੀ, ਫਿਰ ਉਹਦਾ ਵਿਰੋਧ ਹੋਇਆ, ਤਿੱਖਾ ਵਿਰੋਧ ਹੋਇਆ।
ਹੂੰ ਹੂੰ
ਨਤੀਜਾ ਹੋਇਆ ਕਿ ਦੁਬਾਰਾ ਫਿਰ ਕਾਰਨੀ ਸਾਹਿਬ ਦੀ ਪਾਰਟੀ ਜਿਹੜੀ ਹੈਗੀ ਨਵੇਂ ਲੀਡਰ ਦੇ ਰੂਪ ਦੇ ਵਿੱਚ, ਕਾਰਨੀ ਸਾਹਿਬ ਨਵੇਂ ਮਤਲਬ ਜਿਹੜੇ ਲੀਡਰ ਬਣ ਗਏ ਤੇ ਉਹ ਪਾਵਰ ਉਹਨਾਂ ਨੇ ਹਾਸਲ ਕਰ ਲਈ ਹੈ। ਹੁਣ ਵੀ ਤੁਸੀਂ ਦੇਖਿਆ ਨਾ ਕਿ ਜਦੋਂ ਕੈਨੇਡਾ 'ਚ ਆਏ ਆ Trump ਸਾਹਿਬ ਤੇ ਉਹਨਾਂ ਨੇ ਜਿਹੜੇ ਹੈਗੇ ਦੋਨੋਂ ਝੰਡੇ ਲਾਏ ਹੋਏ ਸੀ ਆਪਣੇ ਕੋਟ ਦੇ ਉੱਤੇ, ਤੇ ਇੱਥੇ ਜਿਹੜਾ ਉਹ ਮਾਨ ਸਨਮਾਨ ਭਾਲਦੇ ਸੀ ਇਹਨਾਂ ਨੂੰ ਉਹ ਮਾਨ ਸਨਮਾਨ ਨਹੀਂ ਮਿਲਿਆ, ਨੰਬਰ ਇੱਕ।
ਹੂੰ
ਨੰਬਰ ਦੋ ਇਹ ਹੈ ਕਿ ਜਿਸ ਢੰਗ ਦੇ ਨਾਲ ਈਰਾਨ ਤੇ ਇਸਰਾਈਲ ਦੀ ਜੰਗ ਲੱਗੀ ਹੋਈ ਹੈ, ਉਸ ਜੰਗ ਦੇ ਵਿੱਚ ਵੀ ਇਹਨਾਂ ਨੇ ਮਤਲਬ ਜਿਹੜਾ ਹੈਗਾ ਉੱਥੋਂ ਇਹਨਾਂ ਨੇ ਲੱਗਦਾ ਸੀ ਕਿ ਵਿਚਾਲੇ ਛੱਡ ਕੇ ਜਾਣਗੇ, ਕਿਉਂਕਿ ਜੋ ਇਹ ਰੈਜੂਲੇਸ਼ਨ ਚਾਹੁੰਦੇ ਸੀ ਕਿ ਰੈਜੂਲੇਸ਼ਨ ਉਹਦੇ ਮੁਤਾਬਕ ਹੋਵੇ, ਉਹ ਨਹੀਂ ਹੋਇਆ।
ਜੀ
ਇਹ ਵੱਖਰੀ ਗੱਲ ਹੈ ਕਿ ਰੈਜੂਲੇਸ਼ਨ ਉੱਥੇ ਜਿਹੜਾ ਪਾਸ ਹੋਇਆ G seven ਦੀ ਮੀਟਿੰਗ ਦੇ ਵਿੱਚ, ਉਹ ਰੈਜੂਲੇਸ਼ਨ ਵੀ ਇਜ਼ਰਾਈਲ ਦੇ ਹੱਕ ਵਿੱਚ ਜਾਂਦਾ ਹੈ, ਕਿਉਂਕਿ ਉਸ ਰੈਜੂਲੇਸ਼ਨ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਸਰਾਈਲ ਨੂੰ ਜਿਹੜਾ ਸੈਲਫ ਪ੍ਰੋਟੈਕਸ਼ਨ ਦਾ ਰਾਈਟ ਹੈ, ਬਿਲਕੁਲ ਸੈਲਫ ਪ੍ਰੋਟੈਕਸ਼ਨ ਦਾ ਰਾਈਟ ਤਾਂ ਹਰੇਕ ਨੂੰ ਚਾਹੀਦਾ, ਲੇਕਿਨ ਹਮਲਾਵਰ ਕੌਣ ਹੈ?
ਜੀ। ਹੂੰ ਜੀ ਜੀ। ਹੂੰ ਹੂੰ
ਹਮਲਾ ਤਾਂ ਈਰਾਨ ਨੇ ਨਹੀਂ ਨਾ ਕੀਤਾ, ਈਰਾਨ ਦੇ ਉੱਤੇ ਪਹਿਲਾ ਹਮਲਾ ਇਜ਼ਰਾਈਲ ਨੇ ਕੀਤਾ। ਇਜ਼ਰਾਈਲ ਨੇ ਉਹਨਾਂ ਦੇ ਜਨਰਲ ਮਾਰੇ, ਉਹਨਾਂ ਦੇ ਸਾਇੰਟਿਸਟ ਮਾਰੇ, ਉਹਨਾਂ ਨੇ ਰਿਟੈਲੀਏਟ ਕੀਤਾ ਹੈ, ਉਹਨਾਂ ਨੇ ਬਦਲੇ ਦੇ ਵਿੱਚ ਜਿਹੜਾ ਹੈਗਾ ਆਪਣਾ ਫਿਰ ਦੁਬਾਰਾ ਆਪਣੇ ਹਥਿਆਰਾਂ ਦਾ ਇਸਤੇਮਾਲ ਕੀਤਾ ਹੈ।
ਹੂੰ ਜੀ
ਜਿਹੜਾ ਬੰਦਾ ਹਮਲਾਵਰ ਆ ਪਹਿਲਾਂ ਤਾਂ ਗੁਨਾਹਗਾਰ ਉਹ ਹੈ, ਇਹਨਾਂ ਨੇ ਉਹ ਚੀਜ਼ ਕਿਉਂ ਨਹੀਂ ਦੇਖੀ?
ਜੀ। ਹੂੰ ਜੀ।
ਦੂਜੀ ਚੰਦੀ ਸਾਹਿਬ, ਤੁਸੀਂ ਦੇਖਿਆ ਹੋਣਾ ਕਿ ਗਾਜ਼ਾ ਦੇ ਵਿੱਚ ਕੀ ਕਰ ਰਿਹਾ ਹੈ।
ਬਿਲਕੁਲ ਜੀ।
ਗਾਜ਼ਾ ਦੇ ਵਿੱਚ ਕੱਲ ਜਿਹੜੀ ਇਹਨਾਂ ਨੇ ਇੱਕ ਉੱਥੇ ਗੋਲੀਬਾਰੀ ਕੀਤੀ ਹੈ, ਪਹਿਲਾਂ ਬੰਬ ਸਿੱਟਦੇ ਹੁੰਦੇ ਸੀ, ਕੱਲ ਗੋਲੀਆਂ ਨਾਲ ਉੱਥੇ ਜਿਹੜੇ ਹੈਗੇ ਕੌਣ ਮਾਰੇ ਹੈ, ਛੋਟੇ ਛੋਟੇ ਮਾਰੇ ਆ ਜਿਹੜੇ ਯੂਐਨਓ ਵੱਲੋਂ ਭੇਜੀ ਹੋਈ ਰਾਹਤ ਸਮੱਗਰੀ, ਖਾਣ ਪੀਣ ਦੀ ਚੀਜ਼ਾਂ ਵਸਤਾਂ ਲੈਣ ਗਏ ਸੀ, ਉਹਨਾਂ ਦੇ ਉੱਤੇ ਫਾਇਰ ਕੀਤੀ ਹੈ।
ਜੀ। ਹੂੰ ਬਿਲਕੁਲ ਜੀ।
ਕਹਿੰਦੇ ਜੀ ਹੁਣ ਕਹਿੰਦੇ ਬੰਬ ਜਿਹੜੇ ਹੈਗੇ ਆ ਮਹਿੰਗੇ ਪੈਂਦੇ ਆ, ਗੋਲੀਆਂ ਸਸਤੀਆਂ, ਸਸਤੀਆਂ ਗੋਲੀਆਂ ਦੇ ਨਾਲ ਉੱਥੇ ਬੰਦੇ ਮਾਰੇ ਆ।
ਹੂੰ ਹੂੰ
G seven ਵਾਲਿਆਂ ਨੂੰ ਉਹ ਨਹੀਂ ਦਿਖਿਆ। ਅਸਲ ਦੇ ਵਿੱਚ ਇਹ ਹੈ ਕਿ ਜਿਹੜੀਆਂ G seven ਹੋ ਗਈਆਂ, ਜੀ ਜੀ ਅੱਠ ਹੋ ਗਈਆਂ, ਜਿਹੜੀਆਂ ਆਰਗੇਨਾਈਜੇਸ਼ਨਸ ਬਣਾਈਆਂ, ਇਹ ਵੱਡੇ ਦੇਸ਼ਾਂ ਦੀਆਂ ਅਮੀਰਾਂ ਦੀਆਂ ਬਣਾਈਆਂ ਹੋਈਆਂ, ਉੱਥੇ ਉਹ ਆਪਣੇ ਹਿੱਤਾਂ ਮੁਤਾਬਕ ਗੱਲ ਕਰਦੇ ਆ, ਉਹ ਦੂਜੀ ਗੱਲ ਨਹੀਂ ਕਰਦੇ, ਕਿਉਂਕਿ ਜੋ Trump ਸਾਹਿਬ ਚਾਹੁੰਦੇ ਸੀ ਉਹ ਉੱਥੇ ਨਹੀਂ ਸੀ ਹੋ ਰਿਹਾ।
ਜੀ। ਜੀ ਜੀ ਜੀ।
ਇਸ ਕਰਕੇ Trump ਸਾਹਿਬ ਜਿਹੜੇ ਉੱਥੋਂ ਨਿਕਲ ਪਏ।
ਹੂੰ ਹੂੰ
ਫਰਾਂਸ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਮਾਈਕਰੋ ਹੁਣੀ, ਮਾਈਕਰੋ ਜਾਂ ਮੈਕਰੋਨ ਹੈ ਉਹਨਾਂ ਦਾ ਨਾਂ ਸ਼ਾਇਦ, ਹਾਂ ਮੈਕਰੋਨ, ਉਹਨਾਂ ਨੇ ਕਹਿਤਾ ਜੀ ਇਹ ਜੰਗਬਾਜ਼ੀ ਵਾਸਤੇ ਗਏ ਹੈ।
ਜੀ ਜੀ। ਹੂੰ
ਲੇਕਿਨ Trump ਸਾਹਿਬ ਨੂੰ ਜਹਾਜ਼ ਦੇ ਵਿੱਚ ਜਦੋਂ ਪੁੱਛਿਆ ਤੇ ਉਹ ਕਹਿੰਦੇ ਜੀ ਜੰਗਬੰਦੀ ਵਾਸਤੇ ਨਹੀਂ, ਮੈਂ ਤਾਂ ਦਾ ਐਂਡ ਵਾਸਤੇ, ਵੱਡਾ ਕੁਝ ਹੋਊਗਾ, ਵੱਡਾ ਕੁਝ ਹੋਊਗਾ, ਕੁਝ ਵੱਡਾ ਹੋਣ ਵਾਲਾ ਹੈ।
ਹੂੰ ਹੂੰ
ਵੱਡਾ ਕੀ ਹੋਣ ਵਾਲਾ ਹੈ? ਕਿਉਂਕਿ ਵਾਰ-ਵਾਰ ਇਸਰਾਈਲ ਇਸ ਗੱਲ ਦੇ ਉੱਤੇ ਪ੍ਰੈਸ਼ਰ ਬਿਲਡ ਕਰ ਰਿਹਾ ਅਮਰੀਕਾ ਵਾਸਤੇ ਕਿ ਤੁਸੀਂ ਜੰਗ ਦੇ ਵਿੱਚ ਸਿੱਧੇ ਇਨਵੋਲਵ ਹੋ ਜਾਓ।
ਹੂੰ
ਤੇ ਫਿਰ ਉਹ Trump ਸਾਹਿਬ ਇਹ ਮਤਲਬ ਜਿਹੜਾ ਪ੍ਰਭਾਵ ਦੇਣਾ ਚਾਹੁੰਦੇ ਆ ਕਿ ਜੀ ਅਸੀਂ ਵੱਡਾ ਕੁਝ ਕਰਨ ਵਾਲੇ ਹਾਂ ਤੇ Trump ਦੇ ਆਪਣੇ ਇਸ ਈਰਾਨ ਦੇ ਉੱਤੇ ਹਮਲਾ ਕਰਾਂਗੇ। ਇਹ ਵੀ Trump ਸਾਹਿਬ ਪਹਿਲਾਂ ਕਹਿ ਚੁੱਕੇ ਆ ਕਿ ਅਲੀ ਖੁਮੀ, ਜਿਹੜੇ ਆਪਣੇ ਆਇਤੁੱਲਾ ਖੁਮੇਨੀ ਹੈ, ਜਿਹੜੇ ਉਹਨਾਂ ਦੇ ਧਾਰਮਿਕ ਆਗੂ ਹੈ, ਉਹਨਾਂ ਨੂੰ ਕਹਿੰਦੇ ਵੀ ਮਾਰਨਾ ਚਾਹੁੰਦਾ ਸੀਗਾ ਇਸਰਾਈਲ ਤੇ ਮੈਂ ਵੀਟੋ ਕਰਤੀ।
ਜੀ ਜੀ
ਉਹਨੂੰ ਕਹਿੰਦੇ ਵੀ ਉਹ ਵੀ ਮਾਰਿਆ ਜਾ ਸਕਦਾ, ਉੱਥੋਂ ਦੇ ਸਪੇਸ ਦੇ ਉੱਤੇ ਜਿਹੜਾ ਹੈਗਾ ਸਾਡਾ ਕੰਟਰੋਲ ਹੋ ਚੁੱਕਿਆ ਹੈ, ਅਸੀਂ ਸਾਨੂੰ ਪਤਾ ਹੈ ਕਿ ਉਹ ਕਿੱਥੇ ਬੈਠਾ ਸੀ, ਕਿਤੇ ਵੀ ਕੁਝ ਕਰ ਸਕਦੇ ਹਾਂ।
ਹੂੰ
ਮਤਲਬ ਇਹਨੂੰ ਕਹਿ ਦਈਏ ਆਪਾਂ ਦਾਦਾਗੀਰੀ ਹੈ, ਇਹਨੂੰ ਗੁੰਡਾਗਰਦੀ ਕਹਿ ਦਈਏ ਤਾਂ ਮੈਨੂੰ ਇਹ ਕਹਿਣ ਦੇ ਵਿੱਚ ਵੀ ਕੋਈ ਹੱਕ ਆਪਣਾ ਹਰਜ ਨਹੀਂ। Trump ਸਾਹਿਬ ਜਿਸ ਢੰਗ ਦੇ ਨਾਲ ਗਏ ਹੋਏ ਆ, ਉਹ ਦੁਨੀਆ ਦੇ ਬਦਮਾਸ਼ਾਂ ਵਾਂਗੂ ਟਰੀਟ ਕਰਦੇ ਹੈ।
ਜੀ।
ਉੱਥੋਂ ਜਾ ਰਿਹਾ, ਰਾਹ ਦੇ ਵਿੱਚੋਂ ਗੱਲ ਕੀ ਕਰ ਰਿਹਾ। ਪਰ ਅਗਲੀ ਗੱਲ ਵੀ ਤੁਸੀਂ ਦੇਖ ਲਓ ਕਿ Trump ਹੋਣੀ ਕਹਿੰਦੇ ਹੋ ਰਿਹਾ, ਕਰਦੇ ਹੋ ਰਹੇ। ਇਹ ਜ਼ਰੂਰੀ ਨਹੀਂ ਕਿ ਜੋ ਕੁਝ ਉਹ ਕਹਿਣਗੇ ਉਹ ਕੁਝ ਹੋਊਗਾ ਉੱਥੇ, ਇਹਦੇ ਉਲਟ ਵੀ ਹੋ ਸਕਦਾ ਹੈ।
ਜੀ।
ਦੇਖਦੇ ਕੀ ਹੁੰਦਾ ਹੈ, ਕਿਉਂਕਿ ਈਰਾਨ ਜਿਹੜਾ ਹੈਗਾ, ਈਰਾਨ ਨੇ ਵੀ ਕਰੋ ਜਾਂ ਮਰੋ ਦੀ ਲੜਾਈ ਲਿਪੜੀ ਹੈ, ਖਤਮ ਹੋ ਸਕਦੇ। Trump ਸਾਹਿਬ ਨੇ ਤਾਂ ਹੁਕਮ ਵੀ ਦੇਤਾ, ਤੁਸੀਂ ਪੜ੍ਹ ਹੀ ਲਿਆ ਹੋਣਾ, ਉਹਨਾਂ ਨੇ ਕਹਿਤਾ ਕਿ ਜਿਹੜਾ ਹੈਗਾ ਤਹਿਰਾਨ ਖਾਲੀ ਕਰ ਦਿਓ।
ਜੀ। ਹੂੰ
ਜੱਦੀ ਸਾਹਿਬ, ਤਹਿਰਾਨ ਦੀ ਪਾਪੂਲੇਸ਼ਨ ਇੱਕ ਕਰੋੜ ਲੋਕਾਂ ਦੀ ਹੈ, ਇੱਕ ਕਰੋੜ ਬੰਦਿਆਂ ਨੂੰ ਤੁਸੀਂ ਜਿਹੜਾ ਹੈਗਾ ਉੱਥੋਂ ਕੱਢ ਕੇ ਪਾਸੇ ਭੇਜੋਗੇ, ਕਿਵੇਂ ਸੰਭਵ ਹੋ ਸਕਦਾ ਹੈ?
ਜੀ। ਹੂੰ ਹੂੰ
ਐਡੀ ਛੇਤੀ ਕਿਵੇਂ ਹੋ ਸਕਦਾ ਹੈ? ਇਹਦਾ ਮਤਲਬ ਇਹ ਪੂਰੀ ਜਿਹੜੀ ਹੈ ਦਾਦਾਗਿਰੀ ਹੈ, ਉਹ ਦਾਦਾਗਿਰੀ ਦਾ ਦੁਨੀਆ ਦੇ ਬਾਕੀ ਮੁਲਕਾਂ ਜਿਹੜੇ ਉਹ ਬੈਠੇ ਦੇਖਦੇ ਆ ਕੀ ਕਰਦੇ ਆ।
ਹੂੰ
ਇਹਦੇ ਤੇ ਹੁਣ ਜਿਹੜੀ ਯੂਐਨਓ ਕਿਉਂ ਨਹੀਂ ਬੋਲਦੀ? ਯੂਐਨਓ ਬਣਾਈ ਕਾਹਦੇ ਵਾਸਤੇ ਸੀ? ਇਸੇ ਗੱਲ ਵਾਸਤੇ ਬਣਾਈ ਸੀ ਕਿ ਜਿਹੜੇ ਰਗੜੇ ਝਗੜੇ ਪੈਣ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ।
ਬਿਲ ਜੀ ਜੀ।
ਇੱਥੋਂ ਦੀ ਸਥਿਤੀ ਤੁਸੀਂ ਇਹ ਹੈਗੀ ਹੈ ਕਿ ਗਾਜ਼ਾ ਪੱਟੀ ਦੇ ਵਿੱਚ ਯੂਐਨਓ ਦੇ ਸੈਕਟਰੀ ਜਨਰਲ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ ਹੈ।
ਹੂੰ ਹੂੰ
ਐਡਾ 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 ਦੇਰ ਤੱਕ ਦੇ ਆਪਾਂ ਦੇਖਿਆ ਨਹੀਂ ਜਿਹੜਾ ਹੁਣ ਪੈ ਰਿਹਾ, ਔਰ ਸਭ ਕੁਝ ਅਮਰੀਕਾ ਦੀ ਸਰਦਾਰੀ ਹੇਠ ਹੋ ਰਿਹਾ ਜੀ।
ਜੀ। ਆ ਬਿਲਕੁਲ ਜੀ, ਲੋਕ ਵੀ ਪਛਤਾ ਰਹੇ ਆ, ਅਮਰੀਕਾ ਤੇ ਬਹੁਤ ਬੁਰੀ ਤਰ੍ਹਾਂ ਪਛਤਾ ਰਹੇ ਆ Trump ਨੂੰ ਲਿਆ ਕੇ ਤੇ ਦਿਖਾ ਦਿੱਤਾ ਉਹਨੇ ਵੀ ਮੈਂ ਤੁਹਾਡੇ ਲਈ।